بس 1 ਮਿੰਟ ਜੀ ਸੀ ਫੋਟੋ ਖਿੱਚੀ ਆ ਤੇ ਇਸ ਤਰ੍ਹਾਂ ਦੇਖਿਆ ਪਰਸਾ ਇੰਨੇ ਪਰਸ ਪਰਸ ਕਰ ਦਿਆ ਹੁਣ ਹੋਰ ਹੋਰ ਕੋਈ ਦੇਖੇ ਬਿਸਤਰ ਲੱਗਾ ਇਧਰ ਕੁਛ ਕਿਤੇ ਕੋਈ ਭੱਜਿਆ ਪੁੱਛੇ ਨੀ ਪਰਸੇ ਤੇ ਉਹ ਵਾਸਤੇ ਇੱਕ ਪਰਸਾ ਹੀ ਨਹੀਂ ਮੇਰੇ ਰੋਲਾ ਪਾਇਆ ਪਰਸ ਨਹੀਂ ਦਾ ਹੈਗਾ ਪਰਸ ਨਹੀਂ ਹੈਗਾ ਸਾਰੇ ਪਾਸੇ ਦੇਖਿਆ ਬਾਹਰ ਦੇ ਗੇਟ ਵਗੈਰਾ ਸਾਰੇ ਬੰਦ ਕਰਵਾਏ ਸੀ ਟਾਈਮ ਸਾਰਾ ਕੁਛ ਪਰ ਪਰਸ ਨਹੀਂ ਮਿਲਿਆ ਪਰਸ ਦੇ ਵਿੱਚ ਕੀ ਕੋਸੀ ਪਰਸ ਦੇ ਵਿੱਚ ਗੈਨੇ ਆ ਪੈਸੇ ਆ ਸਜਣਾ ਮੇਰਾ ਫੋਨ ਆ ਮੇਰਾ ਕਲ ਦਾ ਐਪਰੋਕਸੀਮੇਟਲੀ ਕਿੰਨਾ ਸਮਾਨ 100000 ਰੁਪਏ ਦਾ ਸਗਣਾ ਦਾ ਹੈਗਾ 50000 ਦਾ ਹੈ ਇੱਕ ਫੋਨ ਲੱਗਿਆ ਮੇਰੇ ਇੱਕ ਫੋਨ ਆਇਫੋਨ ਹੈ ਗੱਲ ਹੋ ਰਹੀ ਹੈ ਗਿਆਨੀ ਟੋਟਲ ਕਿੰਨੇ ਦਾ ਲੱਗਦਾ ਨੁਕਸਾਨ ਹੋ ਜਾ ਤੁਹਾਡਾ ਉਹ ਬਦੋਟੇ ਇਲਾਕੇ ਦਾ ਤੇ ਉਹ ਵੀ ਬੱਦ ਜੇ ਉਹ ਕਹੇ ਸੀ ਗੜ ਗਰੀਮ ਗਰੀ ਨਾਮ ਪਾ ਲੀ ਹਾਂਜੀ ਇੱਕ ਇਹ ਗੜੇ ਅੱਜ ਆਪ ਪਾਈ ਹੜੀ ਪਾਈ ਇਸ ਬਾਰੇ ਜੋ ਫੋਟੋ ਲਾ ਜੇ ਪਹਿਲਾ ਸਵਾਲ ਇਹਨਾਂ ਗੱਲ ਕਰ ਹਾਂਜੀ ਉਹ ਵੀ ਕੱਦ ਪੇ ਦੇ ਦੇ ਪੇ ਕੈਮਰੇ ਦੇ ਦਰਸ ਰਿਕੇਸਟੀ ਟੀਵੀ ਖੋਲ ਲੈਣ ਹਾਂਜੀ ਇਹ ਦੇਖ ਤੁਰੋ ਲੱਗਿਆ ਪਤਾ ਜੀ ਅਜੇ ਤਾਂ ਕੁਛ ਨਹੀਂ ਪਤਾ ਲੱਗਾ ਪਰ ਫੋਟੋ ਵਿੱਚ ਦੇਖਿਆ ਸੀ ਉਹ ਕੋਈ ਵੇਟਰ ਆ ਵੇਟਰ ਦੀ ਬਾਹ ਇਸ ਤਰ੍ਹਾਂ ਆ ਗਈ ਰੈਕ ਆਈ ਆ ਔਰ ਬਾਹ ਆ ਗਈ ਇਸ ਤਰ੍ਹਾਂ ਪਰ ਚੁੱਕ ਦੇ ਦੀ ਬਾਹ ਆਈ ਆ ਵਿੱਚ ਰੈਕ ਆਈ ਆ ਜੀ ਪੁਲਿਸ ਨੂੰ ਸੂਚਨਾ ਦਿੱਤੀ ਹਾਂਜੀ ਹਾਂਜੀ ਸਮਝਾਣਾ ਕੋਈ ਵਿਸਥਾਰਨ ਕਹਿਣਾ ਕਿ 20 ਲੱਖ ਦਾ ਨਕਦ ਰਸਾਇਆ ਜਾਂਦਾ ਦੇਖੋ ਨਹੀਂ ਸਕਦਾ ਨਾ ਸਾਨੂੰ ਕੋਈ ਪਤਾ ਨਹੀਂ ਕਿਸਮੇ 24/7 ਦਿੱਤਾ ਕੀ ਨੇ ਕੁਛ ਕਸ਼ਮੀਰੀ ਜਿੱਤਾ ਸੀ ਜਿੰਦਾ 5-10 ਹਜ਼ਾਰ ਕਿਸਮੇ ਨੂੰ ਕਸ਼ਮੀਰੀ ਦਿੱਤਾ ਵਿੱਚ ਸੀਗਾ ਸਾਰਾ ਸਾਰੇ ਬਾਕੀ ਦੇ ਪਾਕੇਜਸ ਅਗਰ ਸੀਗਾ ਸਰ ਸਾਰਾ ਦੇ ਵਿੱਚ ਸੀ ਪਰ ਸੱਚੀ ਹਾਂ ਜੀ ਕੋਈ ਮੈਜਿਕ ਕੁਝ ਨਹੀਂ ਕਰ ਸਕਦਾ ਮੈਂ ਆਪਰੇ ਪਤਾ ਹੈ ਕਿ ਇਹਨੂੰ ਕੀ ਖਲਾਇਆ ਕੀ ਨਹੀਂ ਖਲਾਇਆ ਜੀ ਹਾਂ ਜੀ ਕੀ ਨਾਮ ਆ ਤੁਹਾਡਾ ਜੀ ਮੇਰਾ ਦਲਵੀਰ ਸਿੰਘ ਨਾਮ ਹੈ ਜੀ ਕੀ ਮਾਮਲਾ ਹੋ ਗਿਆ ਦੇਖ ਲੈ ਮਾਮਲਾ ਇਹ ਹੈ ਜੀ ਮੇਰੀ ਬੇਟੀ ਦੇ ਇੱਥੇ ਮੈਰਿਜ ਸੀਗੀ ਰਾਇਲ ਕੈਸਨ ਦੇ ਵਿੱਚ ਭਲਾਲ ਹਮ ਤੇ ਮੈਰਿਜ ਚੱਲ ਰਹੀ ਸੀ ਸ਼ਗਨ ਪੈ ਗਿਆ ਸਭ ਕੁਝ ਹੋ ਗਿਆ ਸੀ ਹਮ ਬਟ ਜਦੋਂ ਮਤਲਬ ਜਿਸ ਤਰ੍ਹਾਂ ਫੋਟੋਗ੍ਰਾਫਰ ਕਹਿ ਰਹੇ ਨੇ ਉਹੋ ਨਾ ਜਿਹੜਾ ਬਿਰਾਜ ਜਵਾਈ ਹੈ ਹੂੰ ਉਹਦੀ ਮਦਰ ਨੂੰ ਕਿਹਾ ਅਸੀਂ ਤੁਹਾਡੇ ਸਨੈਪਸ ਲੈਣੇ ਆ ਠੀਕ ਹੈ ਉਹਨਾਂ ਨੇ ਇਦਾਂ ਪਰਸ ਰੱਖ ਕੇ ਸਨੈਪ ਦੇ ਜੋ ਦਿੱਤੇ ਆ ਕੁਇਕ ਸੈਕਿੰਡ ਦੇ ਵਿੱਚ ਕੋਈ ਉਹਦਾ ਉਹਨਾਂ ਦਾ ਪਰਸ ਚੱਕ ਕੇ ਲੈ ਕੇ ਪਰਸ ਚ ਕੀ ਕੀ ਸੀਗਾ ਜੀ ਉਹ ਉਹਨਾਂ ਨੂੰ ਪਤਾ ਮੈਨੂੰ ਨਹੀਂ ਪਤਾ ਜੀ ਕੀ ਸੀਗਾ ਹੂੰ ਉਹਨਾਂ ਦੇ ਮੁਤਾਬਿਕ ਜੋ ਤੁਸੀਂ ਉਹਨਾਂ ਨੂੰ ਪੁੱਛ ਸਕਦੇ ਉਹਨਾਂ ਨੇ ਦੱਸਿਆ ਠੀਕ ਹੈ ਜੀ ਤੇ ਇਹਦੇ ਬਾਰੇ ਜਦੋਂ ਪੈਰਸ ਨਾਲ ਗੱਲਬਾਤ ਕੀਤੀ ਹੈ ਉਹਨਾਂ ਦਾ ਕੀ ਕਹਿਣਾ ਉਹਨਾਂ ਦਾ ਕਹਿਣਾ ਜੀ ਦੇਖੋ ਉਹ ਹੁਣ ਲਿਪੋਪੋਟੀ ਕਰ ਰਹੇ ਆ ਹੂੰ ਮੈਨੂੰ ਇਹ ਲੱਗਦਾ ਉਹ ਲਿਪੋਪੋਟੀ ਕਰ ਰਹੇ ਆ ਤੇ ਜਿਵੇਂ ਕਿ ਦੱਸਿਆ ਗਿਆ ਪੀ ਨੁਕਸਾਨ 20 ਲੱਖ ਤੋਂ ਪਰਸੇ ਆ ਗਿਆ ਨੁਕਸਾਨ ਵੱਡਾ ਉਹ ਪਰ ਫਿਰ ਵੀ ਕੋਈ ਤੁਹਾਨੂੰ ਸੈਟੀਸਫੈਕਸ਼ਨ ਨਹੀਂ ਕਰਵਾਈ ਜਾ ਰਹੀ ਇਸ ਤੋਂ ਕੀ ਨਿਕਰਵਾਇ ਪੁੱਛ ਵੀ ਨਹੀਂ ਆ ਹੁਣ ਆਸ ਤੋਂ ਹੁਣ ਤੱਕ 2 ਘੰਟੇ ਹੋ ਗਏ ਜੀ ਕੋਈ ਪੁਲਿਸ ਕੰਪਲੇਨ ਨਾ ਨਹੀਂ ਕਰਾਈ ਨਾ ਇੱਥੇ ਕੋ ਪੁਲਿਸ ਵਾਲੇ ਇੱਥੇ ਪਹੁੰਚੇ ਸੀ ਸੀਸੀਟੀਵੀ ਫੁਟੇਜ ਚੈੱਕ ਕੀਤਾ ਜੀ ਉਹ ਕਰਾ ਰਹੇ ਨਹੀਂ ਉਹਦੇ ਵਿੱਚ ਕੁਝ ਨਹੀਂ ਆ ਰਿਹਾ ਅੰਦਰ ਡੈਕੋਰੇਸ਼ਨ ਜਿੱਥੇ ਹੋਈ ਆ ਉੱਥੇ ਕੈਮਰੇ ਹੈ ਨਹੀਂਗੇ ਜਿੱਥੇ ਦੀ ਕਟਣਾ ਵਾਪਰੀ ਹੈ ਉੱਥੇ ਕੈਮਰੇ ਹੈ ਨਹੀਂ ਲੱਗ ਅੱਛਾ ਇਹ ਤਾਂ ਫਿਰ ਇਹਨਾਂ ਦੇ ਪੈਲੈਸ ਵਾਲਿਆਂ ਦੀ ਜ਼ਿੰਮੇਵਾਰੀ ਬਣਦੀ ਆ ਜ਼ਿੰਮੇਵਾਰੀ ਬਣਦੀ ਆ ਬਿਲਕੁਲ ਕਿਉਂਕਿ ਲੱਖਾਂ ਦਾ ਸਮਾਨ ਹੁੰਦਾ ਹਾਂ ਕੈਮਰਾ ਨਹੀਂ ਹੈਗਾ ਅੰਦਰ ਪੂਰੇ ਸਟਾਫ ਦੀ ਚੈਕਿੰਗ ਕਰ ਲਈ ਗਈ ਹੈ ਜੀ ਹਾਂਜੀ 1 ਸਾਲ ਪਹਿਲਾਂ ਮੈਂ ਇੱਥੇ ਆਪਣੀ ਵੱਡੀ ਬਿਟੀ ਦੀ ਵੀ ਮੈਰਿਜ ਕਰੀ ਸੀ ਉਦੋਂ ਇੱਥੇ ਕੋਈ ਐਸੀ ਘਟਨਾ ਨਹੀਂ ਹੋਈ ਬਹੁਤ ਬਿਲਕੁਲ ਠੀਕ ਠਾਕ ਹੋਇਆ ਸੀ ਐਵੇਂ ਤੁਹਾਨੂੰ ਕਹਾਂ ਵੀ ਨਿਰਪੁਰਾ ਸਾਰਾ ਕੁਝ ਇੱਕ ਬੰਦੇ ਦੇ ਡੋਲ دیے ਇਹ ਵੀ ਠੀਕ ਨੇ ਤਾਂ 1 ਸਾਲ ਪਹਿਲਾਂ ਮੈਂ ਵੱਡੀ ਇੱਥੇ ਬਿਟੀ ਦੀ ਮੈਰਿਜ ਕਰੀ ਸੀ ਉਦੋਂ ਬਿਲਕੁਲ ਠੀਕ ਠਾਕ ਹੈ ਪੁਲਿਸ ਨੂੰ ਜਦ ਪੁਲਿਸ ਨੂੰ ਇਸ ਪੁਲਿਸ ਨੂੰ ਮੁੰਡੇ ਵਾਲਾਂ ਨੂੰ ਦਿੱਸੋ ਚਾਈ ਪਰ ਪੁਲਿਸ ਵਾਲੇ ਤੱਕ ਪਹੁੰਚ ਹੀ ਨਹੀਂ ਆ ਕਿੰਨੀ ਦੇਰ ਹੈ ਇਹ ਵੀ ਅਸੀਂ ਪੁੱਛੋ ਤੀਆ ਤੁਹਾਨੂੰ ਕੀ ਮੰਗ ਕਰਦੇ ਹੋ ਤੁਸੀਂ ਅਸੀਂ ਡਿਮਾਂਡ ਕਰਦੇ ਹਾਂ ਮੁੰਡੇ ਵਾਲਾਂ ਨੂੰ ਸੈਟੀਸਫਾਈ ਕਰੋ ਉਹਨਾਂ ਦੀ ਜਿਹੜਾ ਨੁਕਸਾਨ ਆ ਉਹ ਭਰੋ ਹਾਂ ਵਾਲਟੀ ਗਾੜੇ ਤੇ ਸਪான்ਸਰ ਵੀ ਨਾਲ ਸਪான்ਸਰ ਵੀ ਨਾਲ ਇੱਥੇ ਫੇਰ ਵੀ ਕੋਈ ਇੱਥੇ ਸੁਣਵਾਈ ਨਹੀਂ ਹੋ ਰਹੀ ਜੀ ਜਿਦਾਂ ਇਦਾਂ ਸਾਡੇ ਭਾਬੀ ਕੋਲੇ ਪੜਛ ਪਿਆ ਜਦੋਂ ਉਹਦੀ ਬੈਗ ਆਈ ਹੈ ਬੰਦੇ ਦੀ ਕਿ ਜਦੋਂ ਅਸੀਂ ਰੋਲਾ ਪੈ ਗਿਆ ਬੰਦਾ ਫਿਰ ਬੈਗ ਲੈ ਕੇ ਭੱਜ ਗਿਆ ਬੈਗ ਲੈ ਕੇ ਅਸੀਂ ਇਧਰ ਉਧਰ ਭੱਜੇ ਆ ਸਾਰੇ ਜਣੇ ਪਤਾ ਨਹੀਂ ਲੱਗਾ ਕਿੱਥੇ ਚਲੇ ਗਿਆ ਕੀ ਕੁਛ ਸੀਗਾ ਬੈਗ ਦੇ ਵਿੱਚ ਇੱਕ ਆਪਣੇ ਆਈਫੋਨ ਸੀਗਾ ਜੀ ਕੈਸ ਸੀਗਾ ਜੀ ਸਿਕੰਡ ਸੀਗੇ ਅੱਜ ਦੇ ਜੀ ਗਹਿਣੇ ਸੀਗੇ ਜੀ ਹਾਂ ਜੀ ਵਿੱਚ ਬਹੁਤ ਕੁਝ ਆ ਜੀ ਪੈਂਟਾਂ ਵਿੱਚ ਸੀਗਾ ਬਹੁਤ ਕਿੰਨੇ ਦਾ ਨੁਕਸਾਨ ਹੋ ਗਿਆ ਨੁਕਸਾਨ ਮੇਰੇ ਸਹਾਂ ਮੇਰੇ ਸਹਾਂ ਕਟੋ ਕਟਾ 20 ਲੱਖ ਤੋਂ ਉੱਪਰ ਆ ਜੀ ਨੁਕਸਾਨ ਹਾਂ ਜੀ ਉੱਪਰੀ ਹੋ ਗਿਆ 50 ਲੱਖ ਦੇ 20 ਲੱਖ ਦੇ ਵਿੱਚ ਕਰੀਬ ਵਕਤ ਪੈਲਸ ਵਾਲਿਆਂ ਨਾਲ ਗੱਲ ਕੀਤੀ ਸਵਾਰੀ ਪੈਲਸ ਵਾਲਿਆਂ ਨਾਲ ਗੱਲ ਕੀਤੀ ਜੋ ਜਰੇ ਇੱਥੇ ਮੈਨੇਜਰ ਸਾਹਿਬ ਉਹ ਕਹਿੰਦੇ ਜੀ ਮਨੂੰ ਕੋਈ ਪਤਾ ਨਹੀਂ ਆ ਐਮ ਡੀ ਆਪ ਹੁੰਦੇ ਚਲੋ ਐਮ ਡੀ ਸਾਹਿਬ ਆਏ ਟੈਂਡਰ ਸਾਹਿਬ ਆਉਂਦੇ ਆ ਕਹਿੰਦੇ ਮੇਰੀ ਧਿਆਨ ਨਾਲ ਗੱਲ ਸੁਣ ਲੋ ਉੱਚੀ ਆਵਾਜ਼ ਚ ਗੱਲ ਨਹੀਂ ਕਰਨੀ ਐਦਾਂ ਉਂਗਲਾ ਖਰੀਆਂ ਕਰ ਲਿਆ ਪੇ ਠੀਕ ਆ ਉੱਚੀ ਆਵਾਜ਼ ਕਹਿੰਦੇ ਵੀ ਤੁਸੀਂ ਮੈਨੂੰ ਖਰੀਦਿਆ ਹੋਇਆ ਜੋ ਤੋ ਕਹਿੰਦੇ ਤੁਸੀਂ ਸਾਨੂੰ ਖਰੀਦਿਆ ਹੋਇਆ ਨੂੰ ਤੋ ਕਹਿੰਦੇ ਮਾਰਿਆ ਧਫਾ ਕਹਿੰਦੇ ਕਰ ਲੋ ਚੈੱਕ ਕਰਨੇ ਕੈਮਰੇ ਮੈਂ ਨਹੀਂ ਚੈੱਕ ਕਰਨੇ ਸੀ ਅਸੀਂ ਆਈ ਉਮ ਭੱਜਣ ਲੱਗਿਆ ਤਾਂ ਆਫਿਸ ਤੋਂ ਬਾਹਰ ਪੇ ਚੱਲ ਗਿਆ ਬਾਹਰ ਨਹੀਂ ਪੇ ਜਾਂਦੇ ਤਾਂ ਆਹ ਕਹਿੰਦੇ ਤੂੰ ਬਾਹਰ ਬਾਹਰ ਨਿਕਲ ਕੇ ਦਾਦ ਤੇ ਜਿਹੜੇ ਉਹਨਾਂ ਦੇ ਬਾਕੀ ਮੁਲਾਜ਼ਮ ਕਹਿੰਦੇ ਫਿਰ ਆਪਾਂ ਦੋ ਆਲੇ ਵਗੇਂਗਾ ਬਲਾਉ ਪਹਿਲਾਂ ਬਾਕਸਰ ਪਲਾਉ ਹਾਂ ਬਾਕਸਰਾਂ ਨੂੰ ਦੇਖੀਏ ਬਾਕਸਰ ਕੀ ਕਰਦੇ ਆ ਪਹਿਲਾਂ ਕਿ ਸਾਡਾ ਇੰਨਾ ਨੁਕਸਾਨ ਹੋ ਗਿਆ ਪਰ ਤੁਸੀਂ ਕਹਿੰਦੇ ਬਾਕਸਰ ਪਲਾਉ ਬਾਕਸਰ ਦੇਖ ਲੈਨੇ ਬਾਕਸਰ ਕੀ ਕਰਦੇ ਆ ਸਾਡਾ ਜਿਵੇਂ ਕਿ 20 ਲੱਖ ਦਾ ਨੁਕਸਾਨ ਤੁਸੀਂ ਕਿਹਾ ਪਰ ਇਹ ਤਾਂ ਨੁਕਸਾਨ ਹੈ ਬਟ ਅਨੈਕ ਸਾਹਿਬ ਜਿਆਦਾ ਸਿਸੀਟੀ ਵਾਰੇ ਕਿਹਾ ਗਿਆ ਪਰ ਉਹਨਾਂ ਦਾ ਇਹ ਰਿਐਕਸ਼ਨ ਇਹ ਕੋ ਚੰਗੀ ਗੱਲ ਇਹਨਾਂ ਬਿਲਕੁਲ ਨਹੀਂ ਚੰਗੀ ਗੱਲ ਜੀ ਬਿਲਕੁਲ ਨਹੀਂ ਚੰਗੀ ਗੱਲ ਨਹੀਂ ਜੀ ਹਾਂਜੀ ਉੱਥੋਂ ਸਾਡੇ ਉੱਥੋਂ ਸਾਡੀ ਬੇਟੀ ਜਿਹੜੀ ਇੰਟਰਵਿਊ ਦੇ ਰਹੀ ਆ ਉਹ ਉਹਨਾਂ ਨੂੰ ਕਹੜੇ ਮੇਰੇ ਨਾਲ ਇਦਾਂ ਉਂਗਲਾਂ ਖੜੀਆਂ ਕਰ-ਕਰ ਕੇ ਕਹਿ ਰਹ ਹਾਂਜੀ ਇਹ ਤਾਂ ਉਂਗਲਾ ਖੜੇ ਖੜੇ ਆਰਾਮ ਨਾਲ ਗੱਲ ਕਰੋ ਆਰਾਮ ਨਾਲ ਆਰਾਮ ਨਾਲ ਗੱਲ ਕਾੜੀ ਗੱਲ ਕਰੀ ਇਹਦੀ ਚਿਹੜੀ ਗੱਲ ਹੋ ਗਈ ਆਉਂਦਾ ਦਬਕੇ ਮਾਨੜਿਆ ਪਿਆ ਜਿਹੜਾ ਅਮਰ ਸਾਹਿਬ ਪੁਲਿਸ ਨੂੰ ਸੁਵਿਸ਼ਕਾਇਤ ਕੀਤੀ ਤੇ ਇਹ ਪੁਲਿਸ ਨੂੰ ਆਪਾਂ ਕੰਪਲੇਨ ਕੇ ਆ ਫੋਨ ਕੀਤਾ ਸੀਗਾ ਪੁਲ ਥਾਲੇ ਤੱਕ ਤਾਂ ਵੀਰ ਜੀ ਪਹੁੰਚੀ ਨਹੀਂ ਹੋ ਗਈ 6 ਵਜੇ ਕੇ 10 ਮਿੰਟ ਦਾ ਟਾਈਮ ਸੀਗਾ ਹੁਣ ਤੁਸੀਂ ਖੁਦ ਦੇਖ ਲਓ ਕਿੰਨਾ ਟਾਈਮ ਹੋ ਗਿਆ ਵਾ ਹਲੇ ਤੱਕ ਤਾਂ ਪੁਲਿਸ ਪਹੁੰਚੀ ਨਹੀਂ ਹੁਣ ਤੁਸੀਂ ਆਇਓ ਤੁਹਾਡੇ ਮਾਧਿਅਮ ਤੇ ਦੇਖੋ ਹੁਣ ਵੀ ਅੱਗੇ ਕੀ ਬਣਦਾ 7 ਵਜੇ 8 ਮਿੰਟ ਹੋ ਗਏ 7 ਵਜੇ ਕੇ 8 ਮਿੰਟ ਹੋ ਗਿਆ 1 ਘੰਟਾ ਹੋ ਗਿਆ ਤਾਂ ਹੁ ਕੋਈ ਨਹੀਂ ਰੋਲ ਕਸੂਲੇ ਤੇ ਕਿਉਂ ਮੈਂ ਉਰੇ ਦੇਖ ਰਹੇ ਹਾਂ ਜੀ ኦਪਰੇਟਿੰਗ ਦੇਖ ਰਹੇ ਹਾਂ ਰਿਓਪਰੇਟਿੰਗ ਸਿਸਟਮ ਦੇਖ ਰਹੇ ਹਾਂ ਜੀ ਜੋ ਜਦੋਂ ਜਾਂਚ ਲਗਾਇਆ ਗਿਆ ਕਿ ਚੋਰੀ ਟੈਗ ਹੋਇਆ ਜਿਹਦੇ 20 ਕਲਾ ਨੁਕਸਾਨ ਦੱਸਿਆ ਜਾ ਰਿਹਾ ਹੈ ਵੀ ਜੀ ਜੋ ਵੀ ਹੋਇਆ ਮੈਨੂੰ ਪਤਾ ਨਹੀਂ ਹੈ ਮੈਂ ਐਕਚੁਅਲੀ ਚਲਾ ਜਾ ਚੁੱਕਾ ਸੀਗਾ ਤੇ ਮੈਂ ਵਾਪਸ ਆਇਆ ਇਹਨਾਂ ਨੇ ਜੋ ਕਿਹਾ ਮੈਂ ਸਾਰਾ ਕੋਈ ਵੀਡੀਓਗ੍ਰਾਫੀ ਇਹਨਾਂ ਨੂੰ ਕੱਢ ਕੇ ਦੇ ਰਿਹਾ ਹਾਂ ਜੋ ਜੋ ਇਹ ਕਹਿ ਰਹੇ ਹੈ ਇਹ ਕਹਿ ਰਹੇ ਹੈ ਕਿ ਤੁਹਾਡੇ ਵੇਟਰ ਸੀ ਮੈਂ ਸਾਰੇ ਵੇਟਰਸ ਨੂੰ ਉਰੇ ਪ੍ਰੈਜ਼ੈਂਟ ਕਰਤਾ ਹੋਇਆ ਜਿੰਨੇ ਵੀ ਉਰੇ ਵੇਟਰ ਦਾ ਸਟਾਫ ਲੱਗਿਆ ਹੋਇਆ ਸੀਗਾ ਉਹ ਇਹ ਦੇਖਦੇ ਆ ਉਹਦੇ ਵਿੱਚੋਂ ਕੌਣ ਹੈ ਸਾਰੇ ਇਹਨਾਂ ਨੂੰ ਦਿਖਾਤੀ ਹੈ ਇਹਨਾਂ ਨੂੰ ਵੀਡੀਓਗ੍ਰਾਫੀ ਵੀ ਦਿੰਦੀ ਹੈ ਸਾਰੇ ਜਿਹੜੇ ਵੇਟਰਸ ਆਉਂਦੇ ਹਨ ਨਾ ਜੀ ਇਸੇ ਉਹਨਾਂ ਦੀ ਵੀਡੀਓਜ਼ ਬਣਾਉਨੇ ਆ ਪਹਿਲਾਂ ਸੋ ਇਹ ਦੀ ਮਾਰਨਿੰਗ ਦੀ ਵੀਡੀਓ ਹੈਗੀ ਉਹਨਾਂ ਵਿੱਚ ਇਹਨਾਂ ਨੇ ਚੈੱਕ ਕਰਾ ਦਿੰਨੇ ਆ ਜਿਹੜਾ ਹੋਏਗਾ ਆਪਾਂ ਉਹਦੇ ਹੁਣੇ ਦੇਖ ਲੈਣੇ ਸਾਰੇ ਵੀਡੀਓ ਸਾਰੇ ਜਿੰਨੇ ਵੀ ਵੇਟਰ ਸਟਾਫ ਜੋ ਵੀ ਹੈ ਸਾਰਾ ਪ੍ਰੈਜ਼ੈਂਟ ਹੈ ਇਨਕਲੂਡਿੰਗ ਸਾਡੇ ਸਕਿਉਰਿਟੀ ਗਾਰਡ ਵੀ